ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਸੱਚ ਤਾ ਪਰ ਜਾਣੀਐ ਜਾ ਹਿਰਦੈ ਸੱਚਾ ਹੋਏ। ਕੂੜ ਕੀ ਮਲ ਉਤਰੈ ਤਨ ਕਰੇ ਹੱਛਾ ਧੋਏ। ਸੱਚ ਤਾ ਪਰ ਜਾਣੀਐ ਜਾ ਸੱਚ ਧਰੇ ਪਿਆਰ। ਨਾਉ ਸੁਣ ਮਨ ਰਹਸੀਐ ਤਾ ਪਾਏ ਮੋਖ ਦਵਾਰ। ਸੱਚ ਤਾ ਪਰ ਜਾਣੀਐ ਜਾ ਜੁਗਤ ਜਾਣੈ ਜੀਉ। ਧਰਤ ਕਾਇਆ ਸਾਧ ਕੈ ਵਿੱਚ ਦੇ ਕਰਤਾ ਬੀਉ। ਸੱਚ ਤਾ ਪਰ ਜਾਣੀਐ ਜਾ ਸਿੱਖ ਸੱਚੀ ਲੇ। ਦਇਆ ਜਾਣੈ ਜੀਅ ਕੇ ਕਿਛ ਪੁੰਨ ਦਾਨ ਕਰੇ। ਸੱਚ ਤਾ ਪਰ ਜਾਣੀਐ ਜਾ ਆਤਮ ਤੀਰਥ ਕਰੇ ਨਿਵਾਸ। ਸਤਿਗੁਰ ਨੂੰ ਪੁੱਛ ਕੈ ਬਹਿ ਰਹੈ ਕਰੇ ਨਿਵਾਸ। ਸੱਚ ਸਭਨਾ ਹੋਏ ਦਾਰੂ ਪਾਪ ਕੱਢੈ ਧੋਏ। ਨਾਨਕ ਵਖਾਣੈ ਬੇਨਤੀ ਜਿਨ ਸੱਚ ਪੱਲੇ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹੋ ਜੋ ਅੰਮ੍ਰਿਤ ਵੇਲੇ ਦੇ ਸਜੇ ਹੋਏ ਸੁੰਦਰ ਦੀਵਾਨਾਂ ਦੇ ਅੰਦਰ ਹਾਜ਼ਰੀਆਂ ਲਵਾ ਕੇ ਤੇ ਲਾਹੇ ਪ੍ਰਾਪਤ ਕਰ ਰਹੇ ਹੋ ਸਤਿਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਨਾਲ, ਜੋ ਕਿ ਪਿਛਲੇ ਸਮੇਂ ਤੋਂ ਆਸਾ ਕੀ ਵਾਰ ਗੁਰਬਾਣੀ ਦੀ ਲੜੀਵਾਰ ਕਥਾ ਆਰੰਭ ਹੋਈ ਸੀ। ਕੁਝ ਸਮੇਂ ਵਾਸਤੇ ਕਥਾ ਵਿਚਾਰ ਦਾ ਵਿਸ਼ਰਾਮ ਰਿਹਾ ਅਤੇ ਮੁਖਵਾਕ ਸਾਹਿਬ ਜੀਆਂ ਦੀ ਵਿਚਾਰ ਹੁੰਦੀ ਰਹੀ। ਸੋ ਜਿੱਥੇ ਵਿਸ਼ਰਾਮ ਹੋਇਆ ਸੀ, ਜੋ 10ਵੀਂ ਪੌੜੀ ਦੇ ਨਾਲ ਜੋ ਪਹਿਲਾ ਸ਼ਲੋਕ ਆਇਆ, ਉਥੋਂ ਤੱਕ ਦੀ ਕਥਾ ਆਪ ਸੰਗਤ ਨੇ ਸਰਵਣ ਕੀਤੀ, ਜਿਸ ਵਿੱਚ ਸਤਿਗੁਰੂ ਸਾਹਿਬ ਜੀਆਂ ਨੇ ਬਿਆਨ ਕੀਤਾ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ ਕੂੜ ਬੈਸਣ ਹਾਰ, ਕੂੜ ਸੋਇਨਾ ਕੂੜ ਰੂਪਾ ਕੂੜ ਪੈਨਣ ਹਾਰ। ਜਿਸ ਵੇਲੇ ਰਾਏ ਬੁਲਾਰ ਨੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਦੇ ਪਾਸ ਬੇਨਤੀ ਕੀਤੀ ਕਿ ਸਤਿਗੁਰੂ ਸਾਹਿਬ ਜੀ ਸਾਡੇ ਗ੍ਰਹਿ ਵਿਖੇ ਚਰਨ ਪਾਓ। ਸਤਿਗੁਰੂ ਸਾਹਿਬ ਜੀ ਗਏ ਤੇ ਕਹਿਣ ਲੱਗਾ ਕਿ ਮੈਂ ਮਹਿਲਾਂ ਦੇ ਵਿੱਚ ਰਹਿਣਾ ਹਾਂ, ਜਾਇਦਾਦ ਵੀ ਬੜੀ ਹੈ, ਤੇ ਇਸ ਕਰਕੇ ਨਾ ਇਹ ਸਾਰਾ ਮੈਨੂੰ ਸੱਚ ਲੱਗਦਾ ਏ, ਤੇ ਮੇਰਾ ਇਹ ਜਿਹੜਾ ਹਨੇਰਾ ਏ ਇਸ ਨੂੰ ਦੂਰ ਕਰਕੇ ਤੇ ਗਿਆਨ ਦਾ ਪ੍ਰਕਾਸ਼ ਕਰਵਾਓ। ਤੇ ਉਸ ਵੇਲੇ ਸਤਿਗੁਰੂ ਸਾਹਿਬ ਜੀਆਂ ਨੇ ਬਖਸ਼ਿਸ਼ ਕਰਕੇ ਇਹ ਜੋ ਪਾਵਨ ਸ਼ਲੋਕ ਉਚਾਰਨ ਕੀਤਾ। ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਕਹਿੰਦੇ, ਸੰਸਾਰ ਤੇ ਜਿਤਨੇ ਵੀ ਰਾਜੇ ਨੇ ਇਹ ਸਾਰੇ ਝੂਠੇ ਨੇ, ਉਹਨਾਂ ਦੀ ਜਿਹੜੀ ਪਰਜਾ ਏ ਉਹ ਵੀ ਸਭ ਝੂਠੀ ਹੈ, ਸਾਰਾ ਸੰਸਾਰ ਹੀ ਝੂਠਾ ਏ, ਇਸ ਸੰਸਾਰ ਤੇ ਰਹਿਣ ਵਾਲੇ ਲੋਕ ਝੂਠੇ ਨੇ, ਜਿਤਨਾ ਵੀ ਇਹ ਸੰਸਾਰ ਤੇ ਸਾਰਾ ਕੁਝ ਹੈ ਸਭ ਝੂਠਾ ਏ। ਕਿਉਂ ਝੂਠਾ ਏ? ਅਖੀਰ ਤੇ ਸਤਿਗੁਰੂ ਸਾਹਿਬ ਜੀਆਂ ਨੇ ਦੱਸ ਦਿੱਤਾ, ਨਾਨਕ ਵਖਾਣੈ ਬੇਨਤੀ ਤੁਧ ਬਾਝ ਕੂੜੋ ਕੂੜ। ਸਤਿਗੁਰੂ ਸਾਹਿਬ ਜੀਆਂ ਨੇ ਬਚਨ ਕੀਤਾ ਕਿ ਪਰਮਾਤਮਾ ਦੇ ਨਾਮ ਤੋਂ ਬਗੈਰ ਇਹ ਸਭ ਝੂਠੇ ਨੇ। ਤੁਧ ਬਾਝ, ਪਰਮਾਤਮਾ ਦੇ ਨਾਮ ਤੋਂ ਬਗੈਰ ਇਹ ਸਭ ਝੂਠੇ ਨੇ, ਸਭ ਹੀ ਨਾਸ਼ਵਾਨ ਹੈ। ਜੇ ਪਰਮਾਤਮਾ ਦਾ ਨਾਮ ਚੇਤੇ ਹੈ ਤੇ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਕੇ ਦੱਸਦੇ, ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ। ਤੇ ਕਹਿੰਦੇ ਫਿਰ ਜਿਹੜੇ ਖੰਡ ਨੇ ਧਰਤੀ ਤੇ, ਇਹ ਜਿਤਨੇ ਵੀ ਬ੍ਰਹਮੰਡ ਨੇ, ਇੱਥੇ ਜਿਹੜੇ ਲੋਕ ਰਹਿਣ ਵਾਲੇ ਨੇ ਸਾਰੇ ਸੱਚੇ ਨੇ। ਪਰ ਗੱਲ ਇਹ ਹੈ, ਜਦੋਂ ਪਰਮਾਤਮਾ ਦਾ ਨਾਮ ਵਿਸਰ ਜਾਵੇ ਤੇ ਇਹ ਸਾਰਾ ਕੁਝ ਨਾਸ਼ਵਾਨ ਹੋ ਜਾਂਦਾ ਏ। ਅੱਗੇ ਸਤਿਗੁਰੂ ਸਾਹਿਬ ਜੀ ਦੂਸਰੇ ਸ਼ਲੋਕ ਦੇ ਅੰਦਰ ਬਖਸ਼ਿਸ਼ ਕਰਕੇ ਦੱਸਦੇ ਹਨ ਕਿ ਜਿਹੜਾ ਪਰਮਾਤਮਾ ਦਾ ਸੱਚਾ ਨਾਮਨਾ ਹੈ, ਪਰਮਾਤਮਾ ਦਾ ਜਿਹੜਾ ਨਾਮ ਸੱਚਾ ਹੈ, ਉਹ ਤਾਂ ਹੀ ਉਸ ਨੂੰ ਜਾਣਿਆ ਜਾ ਸਕਦਾ ਏ ਜੇ ਮਨੁੱਖ ਆਪਣੇ ਹਿਰਦੇ ਦੇ ਵਿੱਚ ਵਸਾ ਲਵੇ, ਜੇ ਉਹਦੇ ਮਨ ਤੋਂ ਜਿਹੜੀ ਕੂੜ ਦੀ ਮੈਲ, ਜਿਹੜੀ ਝੂਠ ਦੀ ਮੈਲ ਲੱਗੀ ਹੋਈ ਹੈ, ਜੇ ਉਤਰ ਜਾਵੇ ਤੇ ਆਪਣੇ ਤਨ ਨੂੰ, ਮਨ ਨੂੰ ਪਵਿੱਤਰ ਕਰ ਲਵੇ, ਜੇ ਪ੍ਰਮਾਤਮਾ ਦੇ ਸੱਚੇ ਨਾਮ ਦੇ ਨਾਲ ਪਿਆਰ ਕਰ ਲਵੇ, ਜੇ ਪ੍ਰਮਾਤਮਾ ਦੇ ਨਾਮ ਨੂੰ ਸੁਣ ਕੇ ਮਨ ਦੇ ਵਿੱਚ ਆਨੰਦ ਆ ਜਾਵੇ ਤੇ ਫਿਰ ਮੁਕਤੀ ਵੀ ਪ੍ਰਾਪਤ ਹੋ ਸਕਦੀ ਹੈ। ਸਤਿਗੁਰੂ ਸਾਹਿਬ ਜੀ ਅਗਲਾ ਜੋ ਸ਼ਲੋਕ ਹੈ ਉਸ ਦੇ ਵਿੱਚ ਬਖਸ਼ਿਸ਼ ਕਰਦੇ ਨੇ। ਇਹ ਵੀ ਜਿਹੜਾ ਸ਼ਲੋਕ ਰਾਏ ਬੁਲਾਰ ਦੇ ਪ੍ਰਥਾਏ ਸਤਿਗੁਰੂ ਸਾਹਿਬ ਜੀਆਂ ਨੇ ਉਚਾਰਿਆ। ਇਹ ਜੋ ਪਾਵਨ ਸ਼ਲੋਕ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀਆਂ ਦੀ ਪਾਵਨ ਰਚਨਾ ਤੋਂ ਉਚਾਰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਅੰਗ 468 ਉੱਪਰ ਸੁਭਾਇਮਾਨ ਹੈ। ਮਹੱਲਾ ਪਹਿਲਾ।
ਸੱਚ ਤਾ ਪਰ ਜਾਣੀਐ। ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਹਨ ਕਿ ਜਿਹੜਾ ਸੱਚ ਹੈ ਉਸ ਨੂੰ ਤਾਂ ਜਾਣਿਆ ਜਾ ਸਕਦਾ ਏ ਜਾ ਹਿਰਦੈ ਸੱਚਾ ਹੋਏ। ਜੇ ਮਨੁੱਖ ਦਾ ਹਿਰਦਾ ਸੱਚਾ ਏ, ਜੇ ਮਨੁੱਖ ਤੇ ਹਿਰਦਾ ਜੇ ਸੱਚਾ ਹੋਵੇ ਤਾਂ ਹੀ ਉਹ ਸੱਚ ਨੂੰ ਜਾਣ ਸਕਦਾ ਏ। ਤੋ ਹਿਰਦਾ ਕਿਸ ਪ੍ਰਕਾਰ ਸੱਚਾ ਹੋਵੇਗਾ? ਜੇ ਪ੍ਰਮਾਤਮਾ ਦਾ ਨਾਮ ਵਸਿਆ ਹੋਵੇਗਾ। ਨਹੀਂ ਤੇ ਜਿਹੜੇ ਮਨ ਦੇ ਅੰਦਰ, ਜਿਹੜੇ ਹਿਰਦੇ ਦੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹੋਣ, ਤੇ ਉਹ ਜਿਹੜਾ ਹਿਰਦਾ ਏ ਕਿਸ ਪ੍ਰਕਾਰ ਸੱਚਾ ਹੋ ਸਕਦਾ ਏ? ਹਿਰਦੇ ਨੂੰ ਸੁੱਚਾ ਰੱਖਣ ਦੇ ਲਈ ਪ੍ਰਮਾਤਮਾ ਦਾ ਨਾਮ ਵਸਾਉਣਾ ਪਵੇਗਾ। ਜਿਸ ਪ੍ਰਕਾਰ ਇੱਕ ਭਾਂਡੇ ਵਿੱਚ ਵਸਤੂ ਹੁੰਦੀ ਹੈ, ਉਸੇ ਪ੍ਰਕਾਰ ਆਪਣਾ ਹਿਰਦੇ ਰੂਪੀ ਅੰਤਸ਼ਕਰਨ ਰੂਪੀ ਭਾਂਡਾ ਏ, ਜਿਹਦੇ ਚਾਰ ਹਿੱਸੇ ਨੇ, ਮਨ, ਬੁੱਧ, ਚਿੱਤ ਤੇ ਅਹੰ। ਇਸ ਪ੍ਰਕਾਰ ਜਿਹੜਾ ਭਾਂਡਾ ਏ, ਭਾਂਡੇ ਦੇ ਜਦੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜੇ ਪੰਜ ਵੈਰੀ ਨੇ, ਇਹ ਜਦੋਂ ਮਨੁੱਖ ਦੇ ਭਾਂਡੇ ਦੇ ਵਿੱਚ ਪਏ ਹੋਣ ਤੇ ਪ੍ਰਮਾਤਮਾ ਦਾ ਨਾਮ ਵੀ ਨਹੀਂ ਪੈ ਸਕਦਾ। ਸੱਚਾ ਜਿਹੜਾ ਨਾਮ ਹੈ ਉਹ ਪ੍ਰਮਾਤਮਾ ਦਾ ਨਾਮ ਉਹ ਵੀ ਨਹੀਂ ਪੈ ਸਕਦਾ ਜਿੰਨੇ ਚਿਰ ਤੱਕ ਇਹ ਮਨੁੱਖ ਦੇ ਹਿਰਦੇ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹਨ। ਤੋ ਇਸ ਕਰਕੇ ਇਹਨੂੰ ਕੱਢਣਾ ਪਵੇਗਾ। ਤੇ ਇਹ ਕਿਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਕਿ ਜਿਸ ਪ੍ਰਕਾਰ ਜਿਹੜਾ ਗੰਦਾ ਕੱਪੜਾ ਹੁੰਦਾ ਏ, ਗੰਦੇ ਕੱਪੜੇ ਨੂੰ ਸਾਬਣ ਦੇ ਨਾਲ ਸਾਫ਼ ਕਰੀਦਾ ਏ, ਉਸੇ ਪ੍ਰਕਾਰ ਇਹ ਮਨ ਨੂੰ ਪਰਮਾਤਮਾ ਦੇ ਨਾਮ ਦੇ ਨਾਲ ਸਾਫ਼ ਕਰੀਦਾ ਏ। ਇਸ ਪ੍ਰਕਾਰ ਜਿਹੜਾ ਮਨ ਹੈ ਉਸ ਨੂੰ ਸਾਫ਼ ਕਰਨ ਦੇ ਲਈ ਪਰਮਾਤਮਾ ਦੇ ਨਾਮ ਦੀ ਲੋੜ ਪਵੇਗੀ। ਪਰਮਾਤਮਾ ਦਾ ਨਾਮ ਹੀ ਹੈ। ਜਪਜੀ ਸਾਹਿਬ ਜੀਆਂ ਦੀ ਪਾਵਨ ਗੁਰਬਾਣੀ ਦੇ ਅੰਦਰ ਬਚਨ ਆਉਂਦਾ, ਭਰੀਐ ਹੱਥ ਪੈਰ ਤਨ ਖੇਹ, ਪਾਣੀ ਧੋਤੈ ਉਤਰ ਸੋ ਖੇਹ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਭਰੀਐ ਮਤ ਪਾਪਾ ਕੇ ਸੰਗ, ਉਹ ਧੋਪੈ ਨਾਵੈ ਕੇ ਰੰਗ। ਜਦੋਂ ਮਨੁੱਖ ਦੀ ਮੱਤ, ਜਦੋਂ ਮਨੁੱਖ ਦਾ ਮਨ ਪਾਪਾਂ ਦੇ ਨਾਲ ਭਰ ਗਿਆ ਤੇ ਉਹ ਕਿਸ ਪ੍ਰਕਾਰ ਧੁਪੇਗਾ? ਪਰਮਾਤਮਾ ਦੇ ਨਾਮ ਦੇ ਨਾਲ। ਪਰਮਾਤਮਾ ਦਾ ਨਾਮ ਹੀ ਐਸਾ ਹੈ ਜਿਹੜਾ ਮਨੁੱਖ ਦੀ ਮੱਤ ਨੂੰ ਉਜਲੀ ਕਰ ਸਕਦਾ ਹੈ। ਸੱਚ ਦੀ ਗੱਲ ਕਰੀਏ ਤੇ ਪਿਛਲੇ ਦੀਵਾਨਾਂ ਦੇ ਅੰਦਰ ਵੀ ਵਿਚਾਰ ਕੇ ਆਏ ਹਾਂ ਕਿ ਇੱਕ ਆਧਾਰਿਤ ਸੱਚ ਹੁੰਦਾ ਏ, ਇੱਕ ਨਿਰਧਾਰਿਤ ਸੱਚ ਹੁੰਦਾ ਏ।
ਜਿਸ ਪ੍ਰਕਾਰ ਆਪਾਂ ਕਲਪਤ ਜਿਹੜਾ ਸੂਰਜ ਹੈ, ਸੂਰਜ ਨੂੰ ਸੱਚ ਮੰਨ ਲਈਏ। ਜੇ ਸੂਰਜ ਨੂੰ ਸੱਚ ਮੰਨੀਏ ਤੇ ਸੂਰਜ ਦੀਆਂ ਜਿਹੜੀਆਂ ਕਿਰਨਾਂ ਨੇ ਉਹ ਵੀ ਸੱਚ ਨੇ। ਸੂਰਜ ਦਾ ਜਿਹੜਾ ਪ੍ਰਕਾਸ਼ ਹੈ, ਸੂਰਜ ਦੀ ਜਿਹੜੀ ਤਪਸ਼ ਹੈ, ਉਹ ਵੀ ਸੱਚ ਨੇ। ਪਰ ਜੇ ਸੂਰਜ ਨਾ ਹੋਵੇ ਤੇ ਫਿਰ ਤਪਸ਼ ਕਿੱਥੋਂ ਆਵੇਗੀ, ਫਿਰ ਕਿਰਨਾਂ ਕਿੱਥੋਂ ਆਵੇਗੀਆਂ, ਪ੍ਰਕਾਸ਼ ਕਿੱਥੋਂ ਆਵੇਗਾ? ਇਸ ਕਰਕੇ ਇਹ ਜਿਹੜੀਆਂ ਕਿਰਨਾਂ ਹਨ, ਜਿਹੜੀ ਤਪਸ਼ ਹੈ, ਪ੍ਰਕਾਸ਼ ਹੈ, ਇਹ ਸੂਰਜ ਤੇ ਆਧਾਰਿਤ ਨੇ। ਇਸ ਕਰਕੇ ਫਿਰ ਇਹ ਆਧਾਰਿਤ ਸੱਚ ਹੋ ਗਿਆ ਤੇ ਜਿਹੜਾ ਸੂਰਜ ਹੈ ਉਹ ਨਿਰਧਾਰਿਤ ਸੱਚ ਹੈ, ਭਾਵ ਉਹਦਾ ਕੋਈ ਆਧਾਰ ਨਹੀਂ ਹੈ, ਉਹ ਆਪਣੇ ਆਪ ਹੀ ਪ੍ਰਕਾਸ਼ਮਾਨ ਹੈ। ਉਸੇ ਪ੍ਰਕਾਰ ਉਹ ਪਰਮਾਤਮਾ ਜਿਹੜਾ ਹੈ ਉਹ ਨਿਰਧਾਰਿਤ ਸੱਚ ਹੈ। ਪਰਮਾਤਮਾ ਦਾ ਜਿਹੜਾ ਨਾਮ ਹੈ ਉਹ ਨਿਰਧਾਰਿਤ ਸੱਚ ਹੈ, ਉਹਨੂੰ ਕਿਸੇ ਦੇ ਆਸਰੇ ਦੀ ਨਹੀਂ ਲੋੜ। ਤੇ ਇਹ ਸੰਸਾਰ ਜਿਹੜਾ ਪਰਮਾਤਮਾ ਦਾ ਬਣਾਇਆ ਹੋਇਆ ਇਹ ਆਧਾਰਿਤ ਸੱਚ ਹੈ। ਇਹ ਪਰਮਾਤਮਾ ਦੇ ਆਧਾਰ ਦੇ ਨਾਲ ਹੀ ਟਿਕਿਆ ਹੋਇਆ ਹੈ। ਸਤਿਗੁਰੂ ਸਾਹਿਬ ਜੀਆਂ ਨੇ ਬਖਸ਼ਿਸ਼ ਕਰ ਦਿੱਤਾ, ਕੀਤਾ ਪਸਾਉ ਏਕੋ ਕਵਾਓ। ਕਵਾਓ ਕਹਿੰਦੇ ਨੇ ਬਚਨ ਨੂੰ, ਹੁਕਮ ਨੂੰ। ਪਰਮਾਤਮਾ ਦੇ ਇੱਕੋ ਹੁਕਮ ਦੇ ਨਾਲ ਇਹ ਸਾਰਾ ਸੰਸਾਰ ਤੇ ਪਸਾਰਾ ਹੋ ਗਿਆ। ਇਸ ਪ੍ਰਕਾਰ ਇਹ ਜਿਹੜਾ ਪਸਾਰਾ ਸਭ ਪਰਮਾਤਮਾ ਦੇ ਆਧਾਰ ਤੇ ਹੋਇਆ, ਇਹ ਪਰਮਾਤਮਾ ਆਧਾਰਿਤ ਹੈ ਤੇ ਇਹ ਪਰਮਾਤਮਾ ਨਿਰਧਾਰਤ ਹੈ ਤੇ ਇਹ ਬਣਾਈ ਹੋਈ ਸ੍ਰਿਸ਼ਟੀ ਸਭ ਪਰਮਾਤਮਾ ਤੇ ਆਧਾਰਿਤ ਹੈ। ਉਸੇ ਪ੍ਰਕਾਰ ਪਰਮਾਤਮਾ ਸਦੀਵੀ ਸੱਚ ਰਹਿਣ ਵਾਲਾ ਹੈ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਦੋਂ ਇਹ ਸ੍ਰਿਸ਼ਟੀ ਨਹੀਂ ਬਣੀ, ਇਸ ਸੰਸਾਰ ਤੇ ਕੁਝ ਵੀ ਨਹੀਂ ਸੀ, ਉਦੋਂ ਵੀ ਪਰਮਾਤਮਾ ਸੱਚ ਸੀ। ਉਹ ਤੋਂ ਬਾਅਦ ਕਈ ਯੁੱਗ ਆਏ, ਕਈ ਬਤੀਤ ਹੋ ਗਏ, ਕਈ ਮਹਾਪਰਲੋ ਆਈਆਂ। ਤੇ ਉਸੇ ਪ੍ਰਕਾਰ ਇਹ ਜੁਗਾਂ ਤੋਂ ਪਰਮਾਤਮਾ ਸੱਚ ਹੈ, ਹੈ ਵੀ ਸੱਚ ਤੇ ਹੁਣ ਵੀ ਸੱਚ ਹੈ ਤੇ ਹੋਸੀ ਵੀ ਸੱਚ। ਆਉਣ ਵਾਲੇ ਸਮੇਂ ਦੇ ਵਿੱਚ ਵੀ ਪਰਮਾਤਮਾ ਸੱਚ ਹੀ ਰਹਿਣਾ ਹੈ, ਪਰਮਾਤਮਾ ਸਦਾ ਹੀ ਰਹਿਣਾ ਹੈ। ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ, ਸੱਚ ਤਾਂ ਪਰ ਜਾਣੀਐ ਜਾਂ ਹਿਰਦੈ ਸੱਚਾ ਹੋਏ। ਉਹ ਪਰਮਾਤਮਾ ਦੇ ਸੱਚੇ ਨਾਮ ਨੂੰ ਤਾਂ ਜਾਣਿਆ ਜਾ ਸਕਦਾ ਹੈ ਜੇ ਆਪਣਾ ਭਾਂਡਾ ਉਸ ਵਸਤੂ ਨੂੰ ਪਵਾਉਣ ਜੋਗਾ ਹੈ। ਭਾਂਡਾ ਉਹ ਪਰਮਾਤਮਾ ਦੇ ਨਾਮ ਦੇ ਲਈ ਜਦੋਂ ਸਵੱਛ ਹੋ ਗਿਆ, ਨਿਰਮਲ ਹੋ ਗਿਆ, ਤੇ ਫਿਰ ਪਰਮਾਤਮਾ ਦੇ ਸੱਚ ਨੂੰ ਵੀ ਜਾਣ ਲਵਾਂਗੇ। ਕਿਉਂਕਿ ਇਹ ਸੰਸਾਰ ਤੇ ਨਾਸ਼ਵਾਨ ਹੈ, ਪਰ ਜਦੋਂ ਨਾਸ਼ਵਾਨ ਦੇ ਵਿੱਚੋਂ ਪਰਮਾਤਮਾ ਦੇ ਸਰੂਪ ਨੂੰ ਵੇਖਣਾ, ਉਹ ਹੀ ਪਰਮਾਤਮਾ ਦੇ ਸੱਚ ਨੂੰ ਜਾਣਨਾ ਹੈ।
ਕਿਉਂਕਿ ਇਹ ਸੰਸਾਰ ਤੇ ਜਦੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੇ ਆਣ ਕੇ ਵਾਸਾ ਕੀਤਾ, ਮਨੁੱਖ ਦੇ ਹਿਰਦੇ ਤੇ ਆਣ ਕੇ ਵਸ ਗਿਆ, ਤੇ ਇਸ ਸੰਸਾਰ ਦੀ ਨਾਸ਼ਮਾਨਤਾ ਦੇ ਵਿੱਚ ਮਨੁੱਖ ਨੇ ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਸ ਦੇ ਵਿੱਚ ਹੋ ਕੇ ਇਹ ਜਿਹੜੀਆਂ ਖਿੰਨ ਮਾਤਰ ਵਸਤੂਆਂ ਨੇ, ਜਿਹੜੀਆਂ ਕੁਝ ਹੀ ਸਮੇਂ ਤੱਕ ਰਹਿਣ ਵਾਲੀਆਂ ਨੇ, ਉਹਨਾਂ ਦੇ ਨਾਲ ਪ੍ਰੇਮ ਪਿਆਰ ਪਾ ਲਿਆ, ਉਹਨਾਂ ਨੂੰ ਹੀ ਸਦੀਵੀ ਸੱਚ ਮੰਨ ਲਿਆ। ਇਹ ਜਿਹੜੀਆਂ ਗੱਡੀਆਂ ਦੌਲਤ ਨੇ, ਇਹਨਾਂ ਨੂੰ ਹੀ ਸਾਰਾ ਕੁਝ ਮੰਨ ਕੇ ਤੇ ਪਰਮਾਤਮਾ ਦੇ ਨਾਮ ਨੂੰ ਵਿਸਾਰ ਦਿੱਤਾ। ਪਰਮਾਤਮਾ ਦੇ ਸੱਚ ਨੂੰ ਜਾਣਿਆ ਨਹੀਂ ਹੈ। ਪਰਮਾਤਮਾ ਜਿਹੜਾ ਸਦੀਵੀ ਕਾਲ ਲਈ ਸੱਚ ਹੈ, ਉਸ ਨੂੰ ਪਛਾਣਨਾ ਹੀ ਹੈ ਜੇ ਹਿਰਦਾ ਸੱਚਾ ਹੋਵੇਗਾ। ਸੱਚਾ ਹਿਰਦਾ ਪਰਮਾਤਮਾ ਦੇ ਨਾਮ ਦੇ ਨਾਲ ਹੋਵੇਗਾ। ਜੇ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਨਗੇ, ਨਦਰ ਕਰਨਗੇ ਤੇ ਪਰਮਾਤਮਾ ਦਾ ਨਾਮ ਹਿਰਦੇ ਦੇ ਵਿੱਚ ਵਸੇਗਾ ਤੇ ਫਿਰ ਇਹ ਹਿਰਦਾ ਵੀ ਸੱਚਾ ਹੋ ਜਾਵੇਗਾ ਤੇ ਪਾਰਖੂ ਅੱਖ ਹੋ ਜਾਵੇਗੀ। ਕੂੜ ਕੀ ਮਲ ਉਤਰੈ, ਜਦੋਂ ਸੱਚ ਹਿਰਦੇ ਦੇ ਵਿੱਚ ਵਸ ਗਿਆ ਤੇ ਜਿਹੜੀ ਝੂਠ ਦੀ ਮੈਲ ਹੈ ਉਹ ਮਨੁੱਖ ਤੋਂ ਉਤਰ ਜਾਵੇਗੀ। ਝੂਠ ਦੀ ਹੀ ਜਿਹੜੀ ਮੈਲ ਮਨੁੱਖ ਨੂੰ ਲੱਗੀ ਹੋਈ ਹੈ, ਇਹ ਸੰਸਾਰਕ ਜਿਹੜੀਆਂ ਵਸਤੂਆਂ ਹਨ ਉਹਨਾਂ ਨੂੰ ਸਦੀਵੀ ਕਾਲ ਲਈ ਸੱਚ ਮੰਨਣਾ ਇਹ ਝੂਠ ਹੈ। ਜਿਹੜੀਆਂ ਮਿੱਥੀਆਂ ਹੋਈਆਂ ਵਸਤੂ ਨੇ ਉਹਨਾਂ ਨੂੰ ਸਦੀਵੀ ਕਾਲ ਲਈ ਸੱਚ ਮੰਨਣਾ ਇਹ ਸਭ ਝੂਠ ਹੈ। ਤੇ ਸਤਿਗੁਰੂ ਸਾਹਿਬ ਜੀ ਕਹਿੰਦੇ, ਕੂੜ ਕੀ ਮਲ ਉਤਰੈ ਤਨ ਕਰੇ ਹੱਛਾ ਧੋਏ। ਫਿਰ ਜਦੋਂ ਸੱਚਾ ਨਾਮ ਪਰਮਾਤਮਾ ਦਾ ਹਿਰਦੇ ਵਿੱਚ ਵਸ ਗਿਆ ਤੇ ਜਿਹੜੀ ਝੂਠ ਦੀ ਮੈਲ ਹੈ ਮਨੁੱਖ ਨੂੰ ਲੱਗੀ ਹੋਈ ਉਹ ਉਤਰ ਜਾਵੇਗੀ। ਤਨ ਤੇ ਜਿਹੜਾ ਇਹ ਸੂਖਮ ਮਨ ਹੈ ਇਹ ਪਵਿੱਤਰ ਹੋ ਜਾਵੇਗਾ, ਸਾਫ਼ ਹੋ ਜਾਵੇਗਾ, ਸੁਥਰਾ ਹੋ ਜਾਵੇਗਾ। ਸੱਚ ਤਾ ਪਰ ਜਾਣੀਐ, ਤੇ ਸੱਚ ਤਾਂ ਹੀ ਜਾਣਿਆ ਜਾ ਸਕਦਾ ਏ ਜਾਂ ਸੱਚ ਧਰੇ ਪਿਆਰ, ਜੇ ਸੱਚੇ ਦੇ ਨਾਲ ਪਿਆਰ ਕਰਾਂਗੇ। ਸਤਿਗੁਰੂ ਸਾਹਿਬ ਜੀਆਂ ਨੇ ਬਖਸ਼ਿਸ਼ ਕਰਕੇ ਦੱਸਿਆ, ਸਾਚ ਕਹੋ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਹਿੰਦੇ ਇਹ ਮੈਂ ਸੱਚ ਦੱਸ ਰਿਹਾ ਵਾਂ, ਸੁਣ ਲਓ ਸਾਰੇ, ਕਿ ਜਿੰਨੇ ਪ੍ਰਮਾਤਮਾ ਦੇ ਨਾਲ ਪ੍ਰੇਮ ਕੀਤਾ ਉਹਨਾਂ ਨੂੰ ਹੀ ਪ੍ਰਮਾਤਮਾ ਦੀ ਪ੍ਰਾਪਤੀ ਹੋਈ। ਤੇ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ, ਸੱਚ ਤਾ ਪਰ ਜਾਣੀਐ ਜਾਂ ਹਿਰਦੈ ਸੱਚਾ ਹੋਏ, ਕੂੜ ਕੀ ਮਲ ਉਤਰੇ ਤਨ ਕਰੈ ਹੱਛਾ ਧੋਏ। ਸੱਚ ਤਾ ਪਰ ਜਾਣੀਏ ਜਾਂ ਸੱਚ ਧਰੇ ਪਿਆਰ। ਸੱਚ ਤਾਂ ਹੀ ਜਾਣਿਆ ਜਾ ਸਕਦਾ ਹੈ ਜੇ ਸੱਚੇ ਦੇ ਨਾਲ ਪਿਆਰ ਕਰਾਂਗੇ। ਉਹ ਪ੍ਰਮਾਤਮਾ ਦੇ ਨਾਲ ਪਿਆਰ ਕਰਨਾ ਹੀ ਪ੍ਰਮਾਤਮਾ ਨੂੰ ਪਾਉਣਾ ਹੈ।
ਪਰ ਮਨੁੱਖ ਦਾ ਪਰਮਾਤਮਾ ਦੇ ਨਾਲ ਪ੍ਰੇਮ ਨਹੀਂ ਹੈ। ਜਿਹੜਾ ਪਿਆਰ ਹੈ, ਜਿਹੜਾ ਪ੍ਰੇਮ ਹੈ, ਇਹ ਵਿਰਾਗ ਦੇ ਵਿੱਚੋਂ ਪੈਦਾ ਹੁੰਦਾ ਏ। ਜਦੋਂ ਮਨੁੱਖ ਦੀ ਰੂਹ ਇਹ ਜਾਣ ਲਵੇ ਕਿ ਅਸੀਂ ਪਰਮਾਤਮਾ ਤੋਂ ਦੂਰ ਹਾਂ, ਪਰਮਾਤਮਾ ਤੋਂ ਵਿਛੜੇ ਹੋਏ ਹਾਂ, ਤੇ ਫਿਰ ਮਨੁੱਖ ਦੇ ਹਿਰਦੇ ਦੇ ਵਿੱਚ ਵਿਰਾਗ ਆ ਜਾਵੇਗਾ। ਵਿਰਾਗ ਤਾਂ ਹੀ ਆਉਣਾ ਹੈ ਜੇ ਪਰਮਾਤਮਾ ਨੂੰ ਮਿਲਣ ਦੀ ਜਿਹੜੀ ਚਾਹਨਾ ਹੈ, ਜਿਹੜੀ ਮਨੁੱਖ ਦੇ ਅੰਦਰ ਇੱਛਾ ਹੋਵੇ। ਤੇ ਜਦੋਂ ਮਨੁੱਖ ਦੇ ਹਿਰਦੇ ਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਮਿਲਣ ਦੀ ਇੱਛਾ ਹੋਵੇਗੀ ਤੇ ਫਿਰ ਵਿਰਾਗ ਆ ਜਾਵੇਗਾ। ਜਦੋਂ ਵਿਰਾਗ ਆ ਗਿਆ, ਫਿਰ ਇਹ ਸਾਰਾ ਸੰਸਾਰ ਹੀ ਨਾਸ਼ਵਾਨ ਲੱਗਣ ਲੱਗ ਪਵੇਗਾ। ਤੇ ਵਿਰਾਗ ਦੇ ਵਿੱਚੋਂ ਅਨੁਰਾਗ ਪੈਦਾ ਹੁੰਦਾ ਏ। ਅਨੁਰਾਗ ਕਹਿੰਦੇ ਨੇ ਪ੍ਰੇਮ ਨੂੰ। ਤੇ ਫਿਰ ਉਹ ਪ੍ਰੇਮ ਪਿਆਰ ਪੈਦਾ ਹੁੰਦਾ ਏ ਜਿਹੜਾ ਪਰਮਾਤਮਾ ਦੇ ਨਾਮ ਨਾਲ ਮਿਲਾ ਦਿੰਦਾ ਏ। ਅੱਜ ਆਪਾਂ ਸਤਿਗੁਰੂ ਸਾਹਿਬ ਜੀਆਂ ਨੂੰ ਬਚਨਾਂ ਦੇ ਨਾਲ ਤੇ ਕਹਿੰਦੇ ਕਿ ਪਰਮਾਤਮਾ ਦੇ ਦਰਸ਼ਨ ਕਰਨੇ ਨੇ, ਪਰ ਕੋਈ ਆਪਣੇ ਮਨ ਤੋਂ ਸਤਿਗੁਰੂ ਸਾਹਿਬ ਜੀਆਂ ਦੇ ਦਰਸ਼ਨ ਕਰਨ ਦੇ ਲਈ ਨਹੀਂ ਸੋਚਦਾ। ਜਦੋਂ ਉਹ ਅੰਦਰ ਹਿਰਦਾ ਬਣ ਗਿਆ, ਜਦੋਂ ਉਹ ਭਾਂਡਾ ਬਣ ਗਿਆ ਤੇ ਵਸਤੂ ਆਪਣੇ ਆਪ ਹੀ ਪੈ ਜਾਵੇਗੀ। ਜਦੋਂ ਪ੍ਰੇਮ ਵਾਲੀ ਜਿਹੜੀ ਰਸਤਾ ਏ ਉਹ ਮਨੁੱਖ ਦੇ ਹਿਰਦੇ ਦੇ ਵਿੱਚ ਬਣ ਗਿਆ। ਨਾਉ ਸੁਣ ਮਨ ਰਹਸੀਐ, ਤੇ ਫਿਰ ਪਰਮਾਤਮਾ ਦਾ ਨਾਮ ਸੁਣ ਕੇ ਤੇ ਮਨ ਸਦਾ ਲਈ ਆਨੰਦ ਦੇ ਵਿੱਚ ਚਲਾ ਜਾਵੇਗਾ। ਆਨੰਦ ਇਹ ਨਹੀਂ ਜਿਹੜੇ ਇਹ ਖਿੰਨ ਮਾਤਰ ਹੱਸ ਲਿਆ ਤੇ ਇਹ ਆਨੰਦ ਹੈ। ਆਨੰਦ ਹੈ ਗਿਆਨ ਦੀ ਸਤਵੀਂ ਭੂਮਿਕਾ, ਜਿਹਨੂੰ ਕਹਿ ਦਿੰਦੇ ਨੇ ਤੁਰੀਆ ਪਦ। ਤੁਰੀਆ ਪਦ ਉਹ ਗਿਆਨ ਦੀ ਸਤਵੀਂ ਅਵਸਥਾ ਏ ਜਿੱਥੇ ਮਨੁੱਖ ਨੂੰ ਇਹ ਸੰਸਾਰ ਦੀਆਂ ਸਾਰੀਆਂ ਵਸਤੂਆਂ ਨਾਸ਼ਵਾਨ ਲੱਗਦੀਆਂ ਨੇ। ਇਹ ਸਾਰੀਆਂ ਵਸਤੂਆਂ ਦੇ ਨਾਲ ਜੋ ਪ੍ਰੇਮ ਪਿਆਰ ਹੈ ਉਹ ਸਭ ਭੁੱਲ ਜਾਂਦਾ ਏ ਤੇ ਪਰਮਾਤਮਾ ਦੇ ਨਾਮ ਦਾ ਆਨੰਦ ਆ ਜਾਂਦਾ ਏ। ਜਿੱਥੇ ਜਾ ਕੇ ਅਵਸਥਾ ਬਣ ਜਾਂਦੀ ਏ, ਆਖਾ ਜੀਵਾ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਪਰਮਾਤਮਾ ਦਾ ਨਾਮ ਜੇ ਆਖਦੇ ਹਾਂ ਤਾਂ ਹੀ ਜਿਉਂਦੇ ਹਾਂ, ਜੇ ਪਰਮਾਤਮਾ ਦਾ ਨਾਮ ਵਿਸਰ ਗਿਆ ਤੇ ਅਸੀਂ ਤੇ ਮੋਇਆਂ ਸਮਾਨ ਹਾਂ। ਉਹ ਅਵਸਥਾ ਹੈ ਆਨੰਦ ਦੀ। ਤੇ ਸਤਿਗੁਰੂ ਸਾਹਿਬ ਜੀ ਕਹਿੰਦੇ ਨਾਉ ਸੁਣ ਮਨ ਰਹਸੀਐ। ਪਰਮਾਤਮਾ ਦਾ ਜਿਹੜਾ ਨਾਮ ਸੁਣਨ ਦੇ ਨਾਲ ਜਿਹੜਾ ਮਨ ਆਨੰਦ ਦੇ ਵਿੱਚ ਆ ਗਿਆ, ਪਰਮਾਤਮਾ ਦਾ ਨਾਮ ਹੀ ਜਦੋਂ ਸੁਣਿਆ ਏ, ਅਵਸਥਾ ਹੋ ਗਈ, ਪਰਮਾਤਮਾ ਦੇ ਨਾਲ ਪ੍ਰੇਮ ਪੈ ਗਿਆ, ਪਰਮਾਤਮਾ ਦਾ ਨਾਮ ਸੁਣ ਕੇ ਤੇ ਮਨ ਆਨੰਦ ਦੇ ਵਿੱਚ ਆ ਗਿਆ। ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ, ਤਾ ਪਾਏ ਮੋਖ ਦੁਆਰ।
ਤੇ ਫਿਰ ਜਿਹੜਾ ਮਨੁੱਖ ਹੈ ਮੋਖ ਦਵਾਰ, ਮੋਖ ਦਵਾਰ ਕਹਿੰਦੇ ਨੇ ਮੁਕਤੀ ਦਾ ਦਰ, ਮੁਕਤੀ ਦਾ ਦਰ ਮਨੁੱਖ ਪ੍ਰਾਪਤ ਕਰ ਲੈਂਦਾ ਏ। ਸੱਚ ਤਾ ਪਰ ਜਾਣੀਐ, ਸੱਚ ਨੂੰ ਤਾਂ ਹੀ ਜਾਣਿਆ ਜਾ ਸਕਦਾ ਏ, ਜਾ ਜੁਗਤ ਜਾਣੈ ਜੀਉ। ਜਦੋਂ ਇਹ ਆਤਮਾ ਨੂੰ ਪਰਮਾਤਮਾ ਦੇ ਨਾਲ ਮਿਲਣ ਦੀ ਜਿਹੜੀ ਜੁਗਤੀ ਪ੍ਰਾਪਤ ਹੋ ਗਈ, ਜਦੋਂ ਆਤਮਾ ਤੇ ਪਰਮਾਤਮਾ ਦੇ ਮਿਲਾਪ ਦੀ ਜਿਹੜੀ ਜੁਗਤ ਮਨੁੱਖ ਦੇ ਅੰਦਰ ਆ ਗਈ ਤੇ ਸੱਚ ਨੂੰ ਫਿਰ ਉਸਨੇ ਜਾਣ ਲਿਆ। ਤੋ ਸਤਿਗੁਰੂ ਸਾਹਿਬ ਜੀ ਅੱਗੇ ਬਚਨ ਕਰਦੇ, ਧਰਤ ਕਾਇਆ ਸਾਧ ਕੈ। ਤੇ ਫਿਰ ਇਹ ਜਿਹੜਾ ਤਨ ਰੂਪੀ ਧਰਤੀ ਹੈ, ਇਹ ਜਿਹੜੀ ਮਨ ਰੂਪੀ ਧਰਤੀ ਹੈ, ਇਹ ਜਿਹੜੀ ਕਾਇਆ ਸਰੀਰ ਹੈ, ਇਸ ਨੂੰ ਸਾਧ ਕੇ ਵਿੱਚ ਦੇ ਕਰਤਾ ਬੀਓ, ਤੇ ਉਹਦੇ ਵਿੱਚ ਫਿਰ ਕੀ ਬੀਜਣਾ ਏ? ਪਰਮਾਤਮਾ ਦਾ ਨਾਮ। ਪਰਮਾਤਮਾ ਦਾ ਨਾਮ ਜਿਹੜਾ ਏ ਇਸ ਮਨੁੱਖ ਨੇ ਆਪਣੇ ਹਿਰਦੇ ਦੇ ਵਿੱਚ ਬੀਜਣਾ ਏ। ਸੱਚ ਤਾ ਪਰ ਜਾਣੀਐ ਜਾ ਸਿੱਖ ਸੱਚੀ ਲੇ। ਸੱਚ ਤਾਂ ਹੀ ਜਾਣਿਆ ਜਾ ਸਕਦਾ ਏ ਜੇ ਜਿਹੜਾ ਸਿੱਖ ਹੈ ਸਤਿਗੁਰੂ ਦੀ ਸੱਚੀ ਮਰਿਆਦਾ ਤੇ ਚੱਲ ਕੇ, ਪਰਮਾਤਮਾ ਦੇ ਪ੍ਰੇਮ ਵਾਲੇ ਰਸਤੇ ਤੇ ਚੱਲ ਕੇ ਪਰਮਾਤਮਾ ਦੇ ਨਾਲ ਮਿਲਾਪ ਹੋਵੇ। ਦਇਆ ਜਾਣੈ ਜੀਅ ਕੀ ਕਿਛ ਪੁੰਨ ਦਾਨ ਕਰੇ। ਤੇ ਮਨੁੱਖ ਦੇ ਅੰਦਰ ਦਇਆ ਆ ਜਾਵੇ। ਦਇਆ ਕੀ ਹੈ? ਤੇ ਤੁਲਸੀਦਾਸ ਜੀ ਕਹਿੰਦੇ, ਦਇਆ ਧਰਮ ਕੋ ਮੂਲ ਹੈ, ਧਰਮ ਮੂਲ ਅਭਿਮਾਨ। ਤੁਲਸੀ ਦਇਆ ਨਾ ਛੋਡੀਐ, ਜਬ ਲਗ ਘਟ ਮੈਂ ਪ੍ਰਾਨ। ਕਹਿੰਦੇ ਜਿਹੜੀ ਇਹ ਦਇਆ ਹੈ ਨਾ, ਦਇਆ ਇਹ ਧਰਮ ਦਾ ਮੁੱਢ ਹੈ। ਧਰਮ ਇਹ ਨਹੀਂ ਹੈ ਕਿ ਹਿੰਦੂ ਧਰਮ, ਇਸਲਾਮ ਧਰਮ, ਈਸਾਈ ਧਰਮ। ਧਰਮੀ ਹੋਣ ਦੇ ਲਈ ਧਰਮੀ ਗੁਣ ਮਨੁੱਖ ਦੇ ਅੰਦਰ ਆਉਣੇ ਚਾਹੀਦੇ ਨੇ। ਧਰਮ ਇੱਕ ਰਸਤਾ ਏ ਜਿਹੜਾ ਪਰਮਾਤਮਾ ਦੇ ਨਾਲ ਮਿਲਾਉਣ ਵਾਲਾ ਏ। ਤੇ ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹੜੀ ਦਇਆ ਏ ਇਹ ਧਰਮ ਦਾ ਮੁੱਢ ਹੈ। ਤੋ ਇਸ ਕਰਕੇ ਦਇਆ ਜਾਣੇ ਜੀ ਕੀ, ਮਨੁੱਖ ਦੇ ਅੰਦਰ ਦਇਆ ਹੋਣੀ ਚਾਹੀਦੀ ਆ, ਜੀਆਂ ਤੇ ਦਇਆ ਕਰਨੀ। ਕਿਛ ਪੁੰਨ ਦਾਨ ਕਰੇ, ਤੇ ਕੁਝ ਉਹ ਜਿਹੜਾ ਮਨੁੱਖ ਹੈ ਪੁੰਨ ਦਾਨ ਵੀ ਕਰਿਆ ਕਰੇ। ਸੱਚ ਤਾ ਪਰ ਜਾਣੀਐ ਜਾ ਆਤਮ ਤੀਰਥ ਕਰੇ ਨਿਵਾਸ। ਮਨੁੱਖ ਸੱਚ ਨੂੰ ਤਾਂ ਹੀ ਜਾਣ ਸਕਦਾ ਏ ਜੇ ਉਹ ਆਪਣੀ ਆਤਮਾ ਦਾ ਜਿਹੜਾ ਤੀਰਥ ਹੈ ਉਸ ਨੂੰ ਜਾਣ ਲਵੇ ਤੇ ਉਹਦੇ ਵਿੱਚ ਨਿਵਾਸ ਕਰ ਲਵੇ। ਸਤਿਗੁਰ ਨੂੰ ਪੁੱਛ ਕੈ ਬਹਿ ਰਹੈ ਕਰੇ ਨਿਵਾਸ। ਤੇ ਸਤਿਗੁਰੂ ਸਾਹਿਬ ਜੀਆਂ ਦੇ ਦੱਸੇ ਹੋਏ ਰਸਤੇ ਉੱਤੇ ਚੱਲ ਕੇ ਉਸ ਦੇ ਵਿੱਚ ਜਾ ਕੇ ਨਿਵਾਸ ਕਰ ਲਵੇ। ਸੱਚ ਸਭਨਾ ਹੋਏ ਦਾਰੂ, ਪਾਪ ਕੱਢੈ ਧੋਏ। ਇਹ ਜਿਹੜਾ ਸੱਚ ਹੈ, ਇਹ ਔਖਦ ਦੇ ਸਮਾਨ ਹੈ, ਦਵਾਈ ਦੇ ਸਮਾਨ ਹੈ। ਪਾਪ ਕੱਢੈ ਧੋਏ, ਤੇ ਪਾਪ ਨੂੰ ਇਹ ਮਨ ਦੇ ਵਿੱਚੋਂ ਬਾਹਰ ਕੱਢ ਦਿੰਦਾ ਹੈ ਜਦੋਂ ਸੱਚ ਹਿਰਦੇ ਵਿੱਚ ਵਸ ਗਿਆ। ਨਾਨਕ ਵਖਾਣੈ ਬੇਨਤੀ, ਜਿਨ ਸੱਚ ਪੱਲੇ ਹੋਏ। ਸਤਿਗੁਰੂ ਸਾਹਿਬ ਜੀ ਬੇਨਤੀ ਕਰਦੇ, ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਕਿ ਸਾਨੂੰ ਉਹਨਾਂ ਦੇ ਦਰਸ਼ਨ ਕਰਾਓ ਜਿਨ੍ਹਾਂ ਦੇ ਪੱਲੇ ਸੱਚ ਹੈ, ਜਿਨ੍ਹਾਂ ਨੇ ਸੱਚ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ। ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਸਮਝਾਉਣ ਦਾ ਯਤਨ ਕਰਦੇ ਕਿ ਜਦੋਂ ਸੱਚਾ ਨਾਮ ਪਰਮਾਤਮਾ ਦਾ ਮਨੁੱਖ ਦੇ ਹਿਰਦੇ ਦੇ ਵਿੱਚ ਵਸ ਜਾਵੇ ਤੇ ਫਿਰ ਆਪੇ ਹੀ ਜਿਹੜੀਆਂ ਬਖਸ਼ਿਸ਼ਾਂ ਮਨੁੱਖ ਨੂੰ ਪ੍ਰਾਪਤ ਹੋ ਜਾਂਦੀਆਂ ਨੇ। ਸੋ ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ, ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਸੱਚ ਸਭਨਾ ਹੋਏ ਦਾਰੂ, ਪਾਪ ਕੱਢੈ ਧੋਏ। ਨਾਨਕ ਵਖਾਣੈ ਬੇਨਤੀ, ਜਿਨ ਸੱਚ ਪੱਲੇ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।